ਇਹ ਸਰਕਾਰ ਦੀ ਭਰੋਸੇਯੋਗਤਾ। ਹੁਣ ਮੈਂ ਇੱਕ ਹੋਰ ਜਿਹੜੀ ਸਭ ਤੋਂ ਜ਼ਰੂਰੀ ਗੱਲ ਇਹ ਕਹਿਣੀ ਚਾਹੂੰਗਾ, ਸਰਕਾਰਾਂ ਕਦੇ ਇਦਾਂ ਭਰੋਸੇਯੋਗਤਾ ਕਦੇ ਨਹੀਂ ਗਵਾ ਸਕਦੀਆਂ ਜੋ ਅੱਜ ਹੋ ਰਿਹਾ। ਅਸੀਂ ਨਿੱਕੇ ਹੁੰਦਿਆਂ ਤੋਂ ਦੇਖਿਆ, ਪਿੰਡ ਦੇ ਵਿੱਚ ਇੱਕ ਮੁਨਾਦੀ ਕਰਨ ਵਾਲਾ ਆ ਕੇ ਜਾਂ ਪਿੰਡ ਦਾ ਚੌਂਕੀਦਾਰ ਕੋਈ ਗੱਲ ਕਹਿ ਜਾਂਦਾ ਸੀਗਾ, ਲੋਕ ਉਹਦੇ ਉੱਤੇ ਇੰਨ ਬਿਨ ਪਾਲਣਾ ਤੇ ਉਹਦੇ ਤੇ ਵਿਸ਼ਵਾਸ ਕਰਦੇ ਸੀ। ਅੱਜ ਵੱਡਾ ਸਰਕਾਰ ਦਾ ਜ਼ਿੰਮੇਵਾਰ ਆਦਮੀ ਕੋਈ ਗੱਲ ਕਰ ਦਵੇ, ਲੋਕ ਹੱਸ ਕੇ ਵਿਖਾ ਦਿੰਦੇ ਨੇ। ਇਹ ਭਰੋਸੇਯੋਗਤਾ ਨਹੀਂ ਜਾਣੀ ਚਾਹੀਦੀ ਸੀਗੀ। ਕਿਸੇ ਵੇਲੇ ਸਿਰਫ ਇੱਕ ਬਿਆਨ ਆਇਆ ਸੀਗਾ ਜਿਹੜਾ ਪੰਜਾਬ 'ਚੋਂ ਅੱਗੋਂ ਮੁੱਖ ਮੰਤਰੀ ਨੇ ਕਿਹਾ ਕਿ ਆਪਾਂ ਹਰੀ ਕ੍ਰਾਂਤੀ 'ਚ ਮੋਹਰਲੀ ਕਤਾਰ 'ਚ ਹੋ ਕੇ ਨਿਕਲਾਂਗੇ, ਸਭ ਤੋਂ ਵੱਧ ਪੰਜਾਬ ਨੇ ਯੋਗਦਾਨ ਪਾਇਆ। ਕਿਸੇ ਨੇ ਆ ਕੇ ਪ੍ਰਨੋਟ ਲਿਖ ਕੇ ਦਿੱਤਾ ਸੀ? ਅਸੀਂ ਆਪਣਾ ਕੀਮਤੀ ਪਾਣੀ ਪੀਣ ਵਾਲਾ, ਨੈਚੁਰਲ ਰਿਸੋਰਸਸ, ਸੋਇਲ ਖਰਾਬ ਹੋ ਗਈ, ਸਾਡੀ ਜਵਾਨੀ ਖਰਾਬ ਹੋ ਗਈ, ਉਹ ਪੈਦਾ ਕੀਤੀਆਂ, ਇਹ ਕਿਸੇ ਨੇ ਪ੍ਰਨੋਟ ਲੈ ਕੇ ਵੇਖੇ ਸੀ? ਹੁਣ ਅੱਜ ਭਰੋਸੇਯੋਗਤਾ ਇਹ ਆ ਗਈ ਏ ਕਿ ਕੋਈ ਗੱਲ ਕਹੀ ਜਾਂਦੀ ਹੈ, ਲੋਕ ਮੰਨਣ ਨੂੰ ਤਿਆਰ ਹੀ ਨਹੀਂ ਹੈਗੇ ਕਿ ਇਹ ਸੱਚੀ ਮੁੱਚੀ ਗੱਲ ਹੋ ਸਕਦੀ ਹੈ। ਮੁੜ ਕੇ ਜਦੋਂ ਚਾਈਨਾ ਵਾਰ ਹੋਈ, ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਦੇਸ਼ ਨੂੰ ਸਭ ਤੋਂ ਵੱਧ ਇਸ ਵੇਲੇ ਆਰਥਿਕ ਹਾਲਾਤ ਠੀਕ ਕਰਨ ਦੀ ਜ਼ਰੂਰਤ ਹੈ। ਸਭ ਤੋਂ ਵੱਧ ਸੋਨਾ ਜੇਵਰ ਹਰ ਜਨਾਨੀ, ਹਰ ਬੰਦੇ ਨੇ, ਪਰਿਵਾਰ ਨੇ ਦਿੱਤਾ। ਉਹ ਕੋ ਪ੍ਰਨੋਟ ਲਿਖਾਇਆ ਸੀ ਕਿਸੇ ਕੋਲੋਂ ਕਿ ਅਸੀਂ ਦਿੱਤਾ? ਲੋਕਾਂ ਨੇ ਸਭ ਤੋਂ ਵੱਧ ਸੋਨਾ ਪੰਜਾਬ ਚੋਂ ਗਿਆ। ਤੇ ਅੱਜ ਜਦੋਂ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਸਾਡੇ ਕੋਲ ਜਗ੍ਹਾ ਹੈ ਨਹੀਂ, ਤੇ ਕੁਝ ਫੁੱਟ ਪਾਊ ਲੋਕ, ਕੁਝ ਛੋਟੀ ਸੋਚ ਵਾਲੇ ਲੋਕ ਇਹ ਕਹਿ ਦਿੰਦੇ ਨੇ ਜੀ ਹੁਣ ਸ਼ਾਇਦ ਪੰਜਾਬ ਦੇ ਅੰਨ ਦੀ ਜ਼ਰੂਰਤ ਨਹੀਂ ਹੈ। ਉਹ ਗੱਲ ਮੈਂ ਬੜੀ ਵਾਜ਼ਿਹ ਤੌਰ ਤੇ ਕਲੀਅਰ ਕਰਨੀ ਚਾਹੂੰਗਾ, ਕਦੇ ਵੀ ਪੰਜਾਬ ਤੋਂ ਬਿਨਾਂ ਖੇਤੀਬਾੜੀ ਦੇਸ਼ ਦੀ ਸਰਵਾਈਵ ਨਹੀਂ ਕਰ ਸਕਦੀ, ਅੱਜ ਵੀ ਨਹੀਂ, ਆਉਂਦੇ ਪੰਜਾਹ ਸਾਲ ਤੱਕ ਵੀ ਨਹੀਂ। ਹੁਣ ਜਿਹੜਾ ਇਹ ਸਿਰਫ ਗ੍ਰੋਸ ਮਿਸਮੈਨੇਜਮੈਂਟ ਰਹੀ ਏ। ਅੱਜ ਵੀ ਇਹਦਾ ਅੰਕੜੇ ਨਾਲ ਗੱਲ ਕਰਦੇ ਹਾਂ ਆਪਾਂ, ਇੱਕ ਸੌ ਬਿਆਸੀ ਲੱਖ ਟਨ ਕਣਕ ਹੋਈ ਤਿੰਨ ਸਾਲ ਪਹਿਲੇ, ਤੇ ਕੇਂਦਰੀ ਖਾਦ ਭੰਡਾਰ ਦੇ ਵਿੱਚ ਪੰਜਾਬ ਦਾ ਯੋਗਦਾਨ ਸੀਗਾ ਇਕੱਤੀ ਪਰਸੈਂਟ। ਬੀਤੇ ਸਾਲ ਪਚਾਨਵੇਂ ਲੱਖ ਟਨ ਪ੍ਰੋਕਿਉਰ ਕੀਤੀ ਹੈ ਭਾਰਤ ਸਰਕਾਰ ਨੇ, ਤੇ ਸਾਡਾ ਯੋਗਦਾਨ ਹੋ ਗਿਆ ਇਕਵੰਜਾ ਪਰਸੈਂਟ। ਤੇ ਛੇ ਮਹੀਨਿਆਂ 'ਚ ਕਹਿ ਦਿਆਂਗੇ ਕਿ ਸਾਰੇ ਦੇਸ਼ ਦੇ ਵਿੱਚ ਇੰਨੀ ਜ਼ਿਆਦਾ ਕਣਕ ਹੋ ਗਈ ਹੈ ਕਿ ਪੰਜਾਬ ਦੀ ਲੋੜ ਨਹੀਂ। ਇਹ ਉਹ ਪੰਜਾਬ ਦੇ ਦੁਸ਼ਮਣ ਨੇ ਜਿਹੜੇ ਪੰਜਾਬ ਨੂੰ ਨਿੰਦ ਰਹੇ ਨੇ, ਸਾਨੂੰ ਮਾੜੇ ਪਰਿਪੇਖ 'ਚ ਪਾ ਰਹੇ ਨੇ ਔਰ ਸਾਡੇ ਨੌਜਵਾਨੀ ਨੂੰ ਗਲਤ ਰਸਤੇ ਪਾ ਰਹੇ ਨੇ। ਇਹ ਕਦੇ ਹੋ ਹੀ ਨਹੀਂ ਸਕਦਾ। ਕਿੱਥੋਂ ਓਵਰਨਾਈਟ ਇੱਕ ਵੈਰਾਈਟੀ ਨੂੰ ਡਿਵੈਲਪ ਹੁੰਦਿਆਂ ਗਿਆਰਾਂ, ਬਾਰਾਂ, ਤੇਰਾਂ ਸਾਲ ਲੱਗਦੇ ਨੇ, ਕਿਸ ਤਰ੍ਹਾਂ ਓਵਰਨਾਈਟ 'ਚ ਤੁਸੀਂ ਕਹਿ ਦਿਓਗੇ? ਹਾਂ, ਤਾਂ ਵਕਤ ਪ੍ਰਾਈਵੇਟ ਕੰਪਨੀਆਂ ਰਾਹੀਂ ਤੁਸੀਂ ਦੇਸ਼ 'ਚ ਇੰਪੋਰਟ ਕਰਨੀ ਹੋਵੇ, ਉਹ ਇੱਕ ਵੱਖਰੀ ਗੱਲ ਹੈ। ਭਾਰਤ ਕੋਲ ਇੰਨੇ ਹੈ ਨੇ ਸਾਡੇ ਕੋਲ ਰਿਸੋਰਸਸ ਕਿ ਅਸੀਂ ਹਰ ਸਾਲ ਇੱਕ ਸੌ ਚਾਲੀ ਕਰੋੜ ਲੋਕਾਂ ਨੂੰ ਇੰਪੋਰਟ ਕਰਕੇ ਫੂਡ ਗ੍ਰੇਨ ਖਵਾ ਸਕੀਏ? ਜਦੋਂ ਪ੍ਰਧਾਨ ਮੰਤਰੀ ਜੀ ਨੇ ਅੱਸੀ ਕਰੋੜ ਨੂੰ ਅਗਲੇ ਪੰਜ ਸਾਲ ਲਈ ਇਹ ਕਹਿ ਦਿੱਤਾ ਕਿ ਅਸੀਂ ਫ੍ਰੀ ਰਾਸ਼ਨ ਦੇਵਾਂਗੇ, ਜਿਹੜਾ ਅੱਗੋਂ ਇਕਿਆਸੀ ਕਰੋੜ ਤੀਹ ਲੱਖ ਹੋ ਗਿਆ ਪਰਿਵਾਰ। ਇਹ ਬਿਲਕੁਲ ਗੱਲਾਂ ਨੇ ਸਿਰਫ ਪ੍ਰਚਾਰ ਤੇ ਪਸਾਰ ਰਾਹੀਂ ਅਸਲੀ ਮੁੱਦੇ ਤੋਂ ਵਰਗਲਾਇਆ ਜਾ ਰਿਹਾ।